ਸਬਜ਼ੀਆਂ ਦਾ ਰਾਜਾ ਬੈਂਗਣ। ਬੈਂਗਣ ਦੇ 4-5 ਕੁਦਰਤੀ ਬੂਟੇ ਘਰ ਦੇ ਵਿੱਚ ਇਸ ਤਰ੍ਹਾਂ ਲਗਾਓ ਕਿ 5-6 ਕਿਲੋ ਬੈਂਗਣ ਹਮੇਸ਼ਾ ਡਿੱਗਦੇ ਹੀ ਰਹਿਣ ਪੂਰਾ ਸਾਲ। ਪਰ ਮਿੱਟੀ ਅਜਿਹੀ ਹੋਣੀ ਚਾਹੀਦੀ ਆ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਾ, ਔਰ ਉਹ ਮਿੱਟੀ ਇਸ ਤਰ੍ਹਾਂ ਤਿਆਰ ਕਰਨੀ ਆ, ਅੱਗੇ ਵੀ ਮੈਂ ਤੁਹਾਨੂੰ ਦੱਸਦਾ ਰਿਹਾ, ਆਹ ਲਓ ਇੱਕ ਵਾਰ ਫੇਰ ਦੱਸ ਰਿਹਾ।
ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਬੈਂਗਣ ਦੀ ਇੱਕ ਖਾਸ ਤਕਨੀਕ ਸ਼ੇਅਰ ਕਰਨ ਜਾ ਰਿਹਾ ਹਾਂ। ਪਿਛਲੇ ਸਾਲ ਜਿਨ੍ਹਾਂ ਨੇ ਵੀ ਮੇਰੇ ਬੂਟੇ ਦੇਖੇ ਸੀ, ਉਹ ਮੈਨੂੰ ਕਮੈਂਟ ਕਰਦੇ ਰਹੇ ਆ, ਚੈਨਲ ਤੇ ਕੱਢ ਕੇ ਵੀ ਦੇਖ ਲਿਓ ਕਿ ਤੁਸੀਂ ਕਿਸ ਤਰ੍ਹਾਂ ਲਾਇਓ ਆ ਇਹ ਬੂਟੇ, ਜਿਹੜਾ ਇੰਨਾ ਫਲ ਇੰਨੀ ਜਲਦੀ। ਬੈਂਗਣ ਦੀ, ਸਿਰਫ ਇਕੱਲੇ ਬੈਂਗਣ ਦੀ ਮੈਂ ਤੁਹਾਨੂੰ ਔਰਗੈਨਿਕ ਕੁਦਰਤੀ ਖਾਸ ਤਕਨੀਕ ਸ਼ੇਅਰ ਕਰਨ ਜਾ ਰਿਹਾ ਹਾਂ। ਔਰ ਬੂਟੇ ਆਪਾਂ ਨੇ ਕੋਲ, ਮੈਂ ਸਿਰਫ ਪੰਜੇ ਬੂਟੇ ਬੈਂਗਣ ਦੇ, ਪੰਜ ਬੂਟੇ ਬੈਂਗਣ ਦੇ ਲਾਉਣੇ ਆ। ਇਹ ਤੁਸੀਂ ਦੇਖ ਸਕਦੇ ਆ, ਮੈਂ ਫਲ ਦੀ ਗਰੰਟੀ ਲੈਂਦਾ ਆ। ਇਹ ਬੇਰ ਆਹ ਦੇਖੋ, ਇਹ 130 30 40 40 ਗ੍ਰਾਮ ਦਾ ਬੇਰ ਆ, ਇਹ ਦੇਖੋ ਬੇਰੀ ਨੂੰ। ਤੇ ਆਓ ਮੈਂ ਤੁਹਾਨੂੰ ਜਲਦੀ ਵਿੱਚ ਦੱਸ ਦੇਣਾ, ਵੀਡੀਓ ਮੇਰੀਆਂ ਕਦੇ ਵੀ ਲੰਬੀਆਂ ਨਹੀਂ ਹੁੰਦੀਆਂ ਹੈਗੀਆਂ। ਜੇ ਤੁਹਾਨੂੰ ਚੰਗੀਆਂ ਲੱਗਦੀਆਂ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਮੇਰੀ ਜਾਣਕਾਰੀ ਕਦੇ ਵੀ ਖਾਲੀ ਬਾਰ ਨਹੀਂ ਹੁੰਦਾ ਹੈਗਾ। ਵੀਡੀਓ ਤੁਹਾਨੂੰ ਦਿਖਾਲਣ ਲੱਗਾ ਔਰ ਬੈਂਗਣ ਦਾ ਮੈਂ ਤੁਹਾਨੂੰ ਰਿਜ਼ਲਟ ਵੀ ਦਿਖਾ ਦੇਣਾ ਆ। ਭਿੰਡੀਆਂ ਸਿਰਫ ਕੱਲੀ ਖਲ ਦੇ ਉੱਤੇ ਮੈਂ ਉਗਾਈਆਂ ਆ, ਬਹੁਤ ਔਖਾ ਕੰਮ ਆ। ਜੰਮੀਆਂ ਜ਼ਰੂਰ 12-14 ਗਈ ਆ, ਪਰ ਬੂਟੇ 12-14 ਵੀ ਕਹਿਰ ਕਰਨਗੇ ਜਦੋਂ ਤੁਸੀਂ ਕੱਲੀ ਖਲ ਤੇ ਉਗਾ ਲਈਆਂ। ਮੁਸ਼ਕਲ ਕੰਮ ਆ ਬਹੁਤ। ਆਓ ਵੀਡੀਓ ਸ਼ੁਰੂ ਕਰਦੇ ਹਾਂ।
ਕੁਦਰਤੀ ਬੈਂਗਣ ਤੋਂ ਪ੍ਰੋਡਕਸ਼ਨ ਜਿਹੜੀ ਆ, ਪ੍ਰੋਡਕਸ਼ਨ ਲੈਣੀ ਬਹੁਤ ਔਖੀ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਆ, ਇਹ ਸਿਰਫ ਬੈਂਗਣ ਵਾਸਤੇ ਹੀ ਤਿਆਰ ਕੀਤਾ ਥੇ ਆ। ਔਰ ਮਿੱਟੀ ਜਿਹੜੀ ਮੈਂ ਖਾਸ ਗੱਲ ਕਰ ਰਿਹਾ, ਔਰ ਨਾਲ ਇਹ ਨਿੰਮ ਦੇ ਪੱਤੇ ਤੇ ਨਾਲ ਇਹ ਲੂਣ, ਇਹ ਦੇਖੋ, ਤੇ ਇਹ ਬੂਟੇ। ਇਹ ਮਿੱਟੀ ਦੇ ਵਿੱਚ ਇਹ ਖਾਸ ਆ ਕਿ ਮਿੱਟੀ ਆਹ ਦੇਖੋ, ਬਰਸੀਨ ਹਰੇ ਵਾਲੇ ਖੇਤ ਦੇ ਵਿੱਚੋਂ ਇੱਕ ਇੱਕ ਬੱਠਲ ਮਿੱਟੀ ਦਾ ਲਿਆਉਣਾ ਆ, ਬਰਸੀਨ ਹਰੇ ਵਾਲਾ ਖੇਤ ਜਿਹੜਾ ਆ। ਜੇ ਨਹੀਂ ਤੁਹਾਡੇ ਕੋਲ ਅਵੇਲੇਬਲ ਹੈਗੀ ਤਾਂ ਹੋਰ ਕਿਤਿਓਂ ਤਾਜ਼ੀ ਮਿੱਟੀ ਚਾਹੀਦੀ ਆ, ਬਿਲਕੁਲ ਬਾਹਰੋਂ ਖੇਤ ਦੇ ਵਿੱਚੋਂ। ਜੇ ਅੰਦਰ ਹੀ ਵੀ ਤੁਹਾਡੇ ਕੋਲ ਆ ਤਾਂ ਫਿਰ ਇੱਕ ਦੋ ਦਿਨ ਉਹਨੂੰ ਧੁੱਪ ਲਵਾਉਣੀ ਪੈਣੀ ਆ ਬੱਠਲ 'ਚ ਪਾ ਕੇ ਜਾਂ ਪੱਟ ਕੇ, ਤੇ ਵਿੱਚ ਦੇਸੀ ਢੇਰ। ਇਹ ਦੇਖੋ, ਇਹ ਤਾਂ ਦੋ ਚੀਜ਼ਾਂ ਆਪਾਂ ਵਰਤਦੇ ਹੀ ਵਰਤਦੇ ਆ, ਠੀਕ ਹੈ। ਆਹ ਲਓ, ਆਹ ਬਰਸੀਨ ਇਸੇ ਕਰਕੇ ਨਿਕਲ ਰਿਹਾ ਕਿਉਂਕਿ ਮੈਂ ਬਰਸੀਨ ਦੇ ਵਿੱਚੋਂ ਪੱਟ ਕੇ ਲਿਆਇਆ ਚਾਰ ਲੌਂਡੇ। ਔਰ ਇੱਕ ਖਾਸ ਚੀਜ਼ ਇਹ ਦੇਖੋ, ਆਪਾਂ ਨਿੰਮ ਦੇ ਪੱਤੇ ਆ ਇਹ, ਇਹਨਾਂ ਨੂੰ ਭੋਰ ਕੇ ਜਿੱਥੇ ਆਪਾਂ ਬੂਟਾ ਲਾਉਣਾ, ਆਹ ਦੇਖੋ, ਉੱਥੇ ਹੀ ਰੱਖ ਦੇਣੇ ਆ।
ਆ ਲਓ, ਰੱਖ ਦਿੱਤੇ ਤੇ ਇਹਨਾਂ ਦੇ ਉੱਤੇ ਇੱਕ ਇੱਕ ਚਮਚਾ, 1.5 ਚਮਚਾ ਲੂਣ ਪਾ ਦੇਣਾ। ਨਿੰਮ ਦੇ ਪੱਤਿਆਂ ਦੇ ਉੱਤੇ ਰਸੋਈ 'ਚ ਖਾਣ ਵਾਲਾ ਲੂਣ, ਤੇ ਖਲ ਜੇ ਤੁਹਾਡੇ ਕੋਲ ਹੈਗੀ ਆ ਤਾਂ ਪਾ ਦਿਓ ਇੱਕ ਦੋ ਮੁੱਠਾਂ, ਤੇ ਉੱਪਰ ਤੋਂ ਮਿੱਟੀ ਸਿੱਟ ਦੇਣੀ ਆ। ਤੇ ਇਹ ਆਪਣਾ ਆਹ ਦੇਖੋ ਥੈਂ ਆ ਜਿਹੜਾ ਬੂਟਾ ਲਾਉਣ ਵਾਸਤੇ ਬਿਲਕੁਲ ਤਿਆਰ ਹੋ ਗਿਆ ਆ। ਆਹ ਦੇਖੋ, ਪੂਰੀ ਤਰ੍ਹਾਂ ਟੋਆ ਕੱਢਿਆ ਆ ਤੇ ਬੂਟੇ ਆਪਾਂ ਇੱਕ ਇੱਕ ਟੋਏ ਦੇ ਵਿੱਚ ਦੋ ਦੋ ਲਾ ਦੇਣੇ ਆ, ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਦਾ ਹੁੰਦਾ। ਆਹ ਲਓ, ਜਲਦੀ ਦੇ ਵਿੱਚ ਮੈਂ ਤੁਹਾਨੂੰ ਦੋ ਬੂਟੇ ਲਾ ਕੇ ਦਿਖਾਲ ਵੀ ਦਿੱਤੇ ਆ। ਇੱਕ ਵਾਰ ਫੇਰ ਦੇਖ ਲਓ। ਆਹ ਦੇਖੋ, ਨਿੰਮ ਮਿੱਟੀ ਥੱਲੇ ਪਾਈ ਹੋਈ ਆ, ਨਿੰਮ ਦੇ ਉੱਤੇ ਲੂਣ, ਇਹ ਦੇਖੋ, ਤੇ ਉੱਤੇ ਫੇਰ ਥੋੜੀ ਜਿਹੀ ਮਿੱਟੀ ਜਾਂ ਖਲ ਤੇ ਬੂਟੇ ਦੋ ਦੋ। ਇਹ ਦੇਖੋ, ਸੌਖੀ ਜਿਹੀ ਤਕਨੀਕ ਆ ਬਿਲਕੁਲ। ਤੇ ਫਾਇਦੇ ਇਹਦੇ ਜੇ ਮੈਂ ਗਿਣਾਉਣ ਲੱਗ ਪਿਆ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਕੀ ਰਿਜ਼ਲਟ ਆ? ਤੇ ਬੂਟੇ ਆਪਾਂ ਲਾ ਕੇ ਇਹ ਦੇਖੋ ਪਾਣੀ ਦੇ ਨਾਲ ਸਵਾਰ ਕੇ ਭਰ ਦੇਣਾ ਪਹਿਲੀ ਵਾਰ, ਤੇ ਇਹ ਬੂਟੇ ਆਪਣੇ ਦੂਸਰੇ ਦਿਨ ਚੱਲ ਪਏ ਆ। ਬੈਂਗਣ ਦੀਆਂ ਹੀ ਸਾਰੀਆਂ ਕਿਸਮਾਂ ਦੇ ਉੱਤੇ ਇਹ ਤਕਨੀਕ ਆ, ਚਾਹੇ ਕਿਸੇ ਵੀ ਕਿਸਮ ਦਾ ਬੈਂਗਣ ਹੋਵੇ। ਤੇ ਮਿੱਟੀ ਦਾ ਜਿਹੜਾ ਮੈਂ ਤੁਹਾਨੂੰ ਜ਼ਰੂਰੀ ਦੱਸਿਆ, ਖਾਸ ਖਿਆਲ ਰੱਖਣਾ ਆ, ਜਿੱਥੋਂ ਤੱਕ ਹੋ ਸਕੇ ਤਾਜ਼ੀ ਹੋਣੀ ਚਾਹੀਦੀ ਆ, ਅੱਵਲ ਤਾਂ ਬਰਸੀਨ ਦੀ।